ਜਿੱਨਾਂ ਨੇ ਮੇਰੇ ਤੇ ਪਰਚਾ ਕਰਾਇਆ ਉਹ ਬੰਦੇ ਅੱਜ ਪੱਤਰਕਾਰ ਦੇ ਹੱਕ ਚ ਆਏ ਆ ਇੱਥੋਂ ਚਲੇ ਜਾਣ ਸਾਡਾ ਨਾਂ ਡਿਊਟੀ ਦੇਣਾ ਨਾ ਅਸੀਂ ਕਿਤੇ ਕੋਈ ਵੀ ਜੱਫੇ ਬੰਦੀ ਉਹਨਾਂ ਨੂੰ ਬਾਹਰ ਕੱਢ ਦੇਵੇ ਮੇਰੇ ਤੇ ਪਰਚਾ ਨੌਨਿਆਲ ਸਿੰਘ ਨੇ ਕਰਵਾਇਆ ਜੀ ਇੱਥੇ ਗਿਰਤੀ ਕਿਸਾਨ ਯੂਨੀਅਨ ਦਾ ਆਗੂ ਇਹ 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 ਹੋਇਆ ਜੀ ਤੀਜੇ ਮਹੀਨੇ ਦੀ 7 ਤਰੀਕ ਨੂੰ ਇਹਨਾਂ ਨੇ ਮੇਰੇ ਤੇ ਪਰਚਾ ਕਰਵਾਇਆ ਸੀ ਕਿਉਂ ਕਿ ਕਿਉਂਕਿ ਇਹ ਲੋਕਾਂ ਨਾਲ ਡੀਲ ਕਰਦੇ ਆ ਲੋਕਾਂ ਤੋਂ ਪੈਸੇ ਮੰਗਦੇ ਆ ਸਮਝੌਤਿਆਂ ਦੇ ਮੈਂ ਇਹ ਚੈਨਲ ਤੇ ਕਿਸੇ ਨੇ ਦੇਣ ਤੋਂ ਬਾਅਦ ਚਲਾਈ ਸੀ ਜਿਹੜੇ ਬੰਦੇ ਨੇ ਜਿਹੜੇ ਬੰਦੇ ਨੇ ਉਹ ਆੜੀ ਉਹ ਦਿੱਤੀ ਸੀ ਉਹਨੇ ਐਫੀ ਡਾਉਟਰ ਚ ਦਿੱਤਾ ਹੋਇਆ ਆਹ ਦੀ ਸਰਕਾਰ ਦੇ ਪਰੇ ਕਰਕੇ ਤੋਂ ਪੱਤਰਕਾਰ ਇੱਥੇ ਖੜਿਆ ਹੈ ਕੋਈ ਵੀ ਸੱਜਣ ਉਹਨਾਂ ਨੂੰ ਬਾਈਕ ਨਾ ਦੇਵੇ ਹਮੇਸ਼ਾ ਹੀ ਕਿਸਾਨਾਂ ਬੇਦਖੀਆਂ ਦੇ ਖਿਲਾਫ ਚਲਾਉਂਦੇ ਆ ਤਾਂ ਮੈਂ ਉਹਨਾਂ ਨੂੰ ਵੀ ਕਹਿਣਾ ਕਿ ਵੇਖੋ ਜਲੇ ਜਾਣ ਵਾਦਾ ਨਾ ਕਰੀਂ ਜੂੰਂਦੀ ਲੋੜਾ ਨਾ ਸੀ ਕਿਸੇ ਕੋਈ ਵੀ ਜਥੇਬੰਦੀ ਉਹਨਾਂ ਨੂੰ ਬਾਈਕ ਨਾ ਦੇਵੇ ਉਹ ਵੀ ਭਾਨਾ ਸਰਕਾਰ ਦੇ ਵਿੱਚ ਇੱਕ ਮਿੰਟ ਇੱਕ ਮਿੰਟ ਆ ਮੇਰੇ ਵੇਖੋ ਮਾਤੇ ਕੋ ਆ ਦੇਖੋ ਆ ਆ ਇਹਨਾਂ ਦਾ ਅਸਲੀ ਚਿਹਰਾ ਆ ਇਹਨਾਂ ਦਾ ਅਸਲੀ ਚਿਹਰਾ ਆ ਇਹਨਾਂ ਦਾ ਅਸਲੀ ਚਿਹਰਾ ਮੈਂ ਕੋਈ ਸਵਾਲ ਹੀ ਨਹੀਂ ਕੀਤਾ ਹਜੇ ਮੈਂ ਅਜੇ ਕੁਝ ਪੁੱਛਿਆ ਹੀ ਨਹੀਂ ਇਹਨਾਂ ਨੂੰ ਇਹ ਪਹਿਲਾਂ ਹੀ ਰੋਲਾ ਪਾਉਣ ਲੱਗੇ ਵੀ ਗਗਨ ਸਿੱਧੂ ਚਲੀ ਜਾਵੇ 阿妈，阿德哥， ਕਾਦਾ ਨਾ ਤੇ ਯੂਨੀਅਨ ਦੀ ਲੋੜਾ ਨਾ ਅਸੀਂ ਕਿਸੇ ਕੋਈ ਵੀ ਜਥੇਬੰਦੀ ਉਹਨਾਂ ਨੂੰ ਵਾਇਟ ਨਾ ਦੇ ਦੇ। ਮੇਰੇ ਤੇ ਪਰਚਾ ਨਾਨਯਾਲ ਸਿੰਘ ਨੇ ਕਰਵਾਇਆ ਜੀ ਇੱਥੇ ਗਿਰਤੀ ਕਿਸਾਨ ਯੂਨੀਅਨ ਦਾ ਆਖੂ ਇਹ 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 ਹੋਇਆ ਜੀ 3ਵੇਂ ਮਹੀਨੇ ਦੀ 22 ਤਰੀਕ ਨੂੰ ਇਹਨਾਂ ਨੇ ਮੇਰੇ ਤੇ ਪਰਚਾ ਕਰਵਾਇਆ ਸੀ ਕਿਉਂ ਕਿ ਕਿਉਂਕਿ ਇਹ ਲੋਕਾਂ ਨਾਲ ਡੀਲ ਕਰਦੇ ਆ ਲੋਕਾਂ ਤੋਂ ਪੈਸੇ ਮੰਗਦੇ ਆ ਸਮਝੌਤਿਆਂ ਦੇ ਮੈਂ ਉਹ ਆਡੀਓ ਆਪਦੇ ਚੈਨਲ ਤੇ ਕਿਸੇ ਦੇ ਦੇਣ ਤੋਂ ਬਾਅਦ ਚਲਾਈ ਸੀ। ਜਿਹੜੇ ਬੰਦੇ ਨੇ ਜਿਹੜੇ ਬੰਦੇ ਨੇ ਉਹ ਆਡੀਓ ਦਿੱਤੀ ਸੀ ਕੋਣੇ ਵੀਰਾਂ ਨੂੰ ਕਿ ਦਿੱਤਾ ਹੋਇਆ ਕਿ ਆਡੀਓ ਇਹਨਾਂ ਦੀ ਹੈ ਇਹ ਆਡੀਓ ਇਹਨਾਂ ਦੀ ਹੈ ਸਮਾਸੀ ਤੁਹਾਡਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੇ ਕਰੋ ਜੀ ਕਰੋ ਜੰਮ ਜੰਮ ਕਰੋ ਜੰਮ ਜੰਮ ਕਰੋ ਜੰਮ ਜੰਮ ਕਰੋ ਤੁਸੀਂ ਆ ਵੀ ਸੱਜਣ ਉਹ ਪੈਨ ਗਾਜਣ ਸਿੱਧੂ ਪੱਤਰਕਾਰ ਇੱਥੇ ਖੜਿਆ ਹੈ ਵੀ ਸੱਜਣ ਉਹਨਾਂ ਨੂੰ ਬਾਈਕਾ ਦੇ ਦੇ ਤੇ ਤਾਂ ਹੀ ਕਿਸਾਨਾਂ ਬਚੂੜਾਂ ਦੇ ਖਿਲਾਫ ਚਲਾਉਂਦੇ ਆ ਸੋ ਮੈਂ ਉਹਨਾਂ ਨੂੰ ਵੀ ਕਹਿੰਦਾ ਕਿ ਉਹ ਇੱਥੇ ਨਾ ਇੱਥੋਂ ਚਲੇ ਜਾਣ ਸਾਡਾ ਨਾਂ ਸਹਿਯੋਗ ਦੀ ਲੋੜ ਆ ਸਾਡੀ ਕਿਤੇ ਹੋਏ ਵੀ ਜੇ ਕੋਈ ਬੰਦੀ ਉਹਨਾਂ ਨੂੰ ਵਾਈਟ ਕਰ ਦੇਵੇ ਉਹ ਮੇਰੀ ਭੈਣ ਆ ਬਹੁਤ ਅਕਾਦ ਇੱਕ ਮਿੰਟ ਇੱਕ ਮਿੰਟ ਅਮਰ ਇਹਨਾਂ ਦਾ ਦੇਖੋ ਆ ਦੇਖੋ ਆ ਇਹਨਾਂ ਦਾ ਅਸਲੀ ਚਿਹਰਾ ਆ ਇਹਨਾਂ ਦਾ ਅਸਲੀ ਚਿਹਰਾ ਆ ਇਹਨਾਂ ਦਾ ਅਸਲੀ ਚਿਹਰਾ ਮੈਂ ਕੋਈ ਸਵਾਲ ਹੀ ਨਹੀਂ ਕੀਤਾ ਹਜੇ ਮੈਂ ਅਜੇ ਕੁਝ ਪੁੱਛਿਆ ਹੀ ਨਹੀਂ ਇਹਨਾਂ ਨੂੰ ਇਹ ਪਹਿਲਾਂ ਹੀ ਰੋਲਾ ਪਾਉਣ ਲੱਗ ਗਏ ਵੀ ਗਗਨ ਸਿੱਧੂ ਚਲੀ ਜਾਵੇ ਕੀ ਗੱਲ ਭਾਈ ਕੀ ਗੱਲ ਜੇ ਜੇ ਇਹ ਇਦਾਂ ਇਦਾਂ ਇਹਨਾਂ ਦੇ ਨਾਲ ਬੰਦੇ ਪਤਾ ਕਿਹੜੇ ਆ ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ ਜਿਨ੍ਹਾਂ ਨੇ ਮੇਰੇ ਤੇ ਪਰਚਾ ਕਰਾਇਆ ਉਹ ਬੰਦੇ ਸਾਨ ਯੂਨੀਅਨ ਦਾ ਇਹ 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 ਹੋਇਆ ਜੀ ਤੀਜੇ ਮਹੀਨੇ ਦੀ 27 ਤਰੀਕ ਨੂੰ ਇਹਨਾਂ ਨੇ ਮੇਰੇ ਤੇ ਪਰਚਾ ਕਟਵਾਇਆ ਸੀ ਕਿਉਂ ਕਿ ਕਿਉਂਕਿ ਇਹ ਲੋਕਾਂ ਨਾਲ ਡੀਲ ਕਰਦੇ ਆ ਲੋਕਾਂ ਤੋਂ ਪੈਸੇ ਮੰਗਦੇ ਆ ਸਮਝੌਤਿਆਂ ਦੇ ਮੈਂ ਉਹ ਆਡੀਓ ਆਪਦੇ ਚੈਨਲ ਤੇ ਕਿਸੇ ਨੇ ਦੇਣ ਤੋਂ ਬਾਅਦ ਚਲਾਈ ਸੀ ਸਾਨੂੰ ਜਿਹੜੇ ਜਿਹੜੇ ਬੰਦੇ ਨੇ ਜਿਹੜੇ ਬੰਦੇ ਨੇ ਉਹ ਆਡੀਓ ਦਿੱਤੀ ਸੀ ਉਹਨੇ ਐਫੀ ਡਾਕਟਰ ਚ ਦਿੱਤਾ ਹੋਇਆ ਕਿ ਆਡੀਓ ਇਹਨਾਂ ਦੀ ਹੈ ਇਹ ਆਡੀਓ ਇਹਨਾਂ ਦੀ ਹੈ ਬਸ ਠੀਕ ਹੈ ਜੀ ਮੈਂ ਅਰिजਨ ਲੈਣਾ ਸੀ ਤੁਹਾਡਾ ਲੈ ਲਿਆ ਧੰਨਵਾਦ